ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਬਿਲਕੁਲ ਨਵਾਂ ਡਿਜ਼ਾਈਨ ਲੈ ਕੇ। ਤੇ ਇਹ ਵਾਲਾ ਡਿਜ਼ਾਈਨ ਜਿਹੜਾ ਮੈਂ ਬਲੈਕ ਵੂਲ ਤੇ ਬਣਾ ਰਹੀ ਹਾਂ, ਤੁਸੀਂ ਇਸ ਨੂੰ ਬਲੈਕ, ਵਾਈਟ, ਕਰੀਮ ਕਿਸੇ ਤੇ ਵੀ ਬਣਾ ਸਕਦੇ ਜੀ ਤੇ ਬਿਲਕੁਲ ਨਵਾਂ ਡਿਜ਼ਾਈਨ ਆ। ਤੇ ਸਟਾਰਟਿੰਗ ਤੋਂ ਵੇਖ ਕੇ ਤੁਸੀਂ ਇਹ ਸਮਝ ਲੈਣਾ ਕਿ ਕੋਈ ਪੁਰਾਣਾ ਹੀ ਡਿਜ਼ਾਈਨ ਹੈ, ਪਰ ਇਹ ਡਿਜ਼ਾਈਨ ਜਿਹੜਾ ਮੈਨੂੰ ਬਿਲਕੁਲ ਨਵੀਂ ਲੁੱਕ ਦਿੱਤੀ ਹੈ, ਨਵੇਂ ਤਰੀਕੇ ਦੇ ਨਾਲ ਬਣਾਇਆ ਹੈ। ਤੇ ਡਿਜ਼ਾਈਨ ਬਣਾਉਣ ਵਾਸਤੇ ਤੁਸੀਂ ਜਿੰਨੇ ਚਾਹੋ ਕੁੰਡੇ ਲੈ ਸਕਦੇ ਜੇ, ਸਿਰਫ ਦੋ ਕੁੰਡਿਆਂ ਦੇ ਨਾਲ ਡਿਜ਼ਾਈਨ ਬਣਨਾ, ਇੱਕ ਕੁੰਡੇ ਤੇ ਡਿਜ਼ਾਈਨ ਬਣੇਗਾ, ਇੱਕ ਇੱਕ ਕੁੰਡੇ ਤੇ ਹੀ ਡਿਜ਼ਾਈਨ ਬਣਨਾ ਤੇ ਇੱਕ ਇੱਕ ਕੁੰਡਾ ਨਾਲ ਵੈਸੇ ਲੱਗੇਗਾ। ਤੇ ਤੁਸੀਂ ਜਿੰਨੇ ਚਾਹੋ ਕੁੰਡੇ ਪਾ ਸਕਦੇ ਜੀ, ਡਿਜ਼ਾਈਨ ਜਿਹੜਾ ਬਣ ਜਾਏਗਾ। ਤੇ ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ। ਸਟਾਰਟਿੰਗ ਤੋਂ ਡਿਜ਼ਾਈਨ ਜਿਹੜਾ ਪੁਰਾਣੇ ਡਿਜ਼ਾਈਨ ਵਰਗਾ ਹੀ ਆ, ਪਰ ਅੱਗੇ ਜਾ ਕੇ ਡਿਜ਼ਾਈਨ ਜਿਹੜਾ ਬਿਲਕੁਲ ਚੇਂਜ ਆ ਤੇ ਨਵੀਂ ਇਸ ਨੂੰ ਲੁੱਕ ਮਿਲੇਗੀ। ਦਸ ਸਿਲਾਈਆਂ ਵਿੱਚ ਡਿਜ਼ਾਈਨ ਬਣਨਾ ਹੈ। ਪੂਰੀ ਵੀਡੀਓ ਦੇਖਿਓ, ਡਿਜ਼ਾਈਨ ਫੇਰ ਹੀ ਸਮਝ ਲੱਗੇਗਾ। ਅੱਧ ਵਿੱਚ ਛੱਡੋਗੇ, ਸਕਿਪ ਕਰਕੇ ਵੇਖੋਗੇ ਤੇ ਡਿਜ਼ਾਈਨ ਦੀ ਕੋਈ ਸਮਝ ਨਹੀਂ ਲੱਗਣੀ। ਤੇ ਬਹੁਤ ਹੀ ਪਿਆਰਾ ਤੇ ਬਹੁਤ ਸੌਖਾ ਡਿਜ਼ਾਈਨ ਹੈ। ਤੇ ਜੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ। ਤੇ ਹੁਣ ਆਪਾਂ ਡਿਜ਼ਾਈਨ ਜਿਹੜਾ ਉਹ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਅਗਲੇ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾ ਲੈਣੇ ਆ। ਇਸ ਤਰ੍ਹਾਂ ਕਰਕੇ ਇੱਕ ਬਣਾ ਲਿਆ, ਫਿਰ ਧਾਗਾ ਘੁਮਾ ਲਿਆ, ਇੱਕ ਵਾਰ ਦੁਬਾਰਾ ਬੁਣ ਲਿਆ, ਫਿਰ ਆਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਲਿੱਪ ਕਰ ਲੈਣਾ। ਬਸ ਇਹੀ ਦੋ ਕੁੰਡੇ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਨੇ। ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾ ਲੈਣੇ ਆ ਤੇ ਇੱਕ ਕੁੰਡਾ ਇਸ ਤਰ੍ਹਾਂ ਹੀ ਦੂਸਰੀ ਸਿਲਾਈ ਤੇ ਆਪਾਂ ਉਤਾਰ ਲੈਣਾ। ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਕਰਦੇ ਜਾਣਾ ਹੈ। ਆਹ ਵੇਖੋ ਇਸ ਤਰੀਕੇ ਦੇ ਨਾਲ, ਫਿਰ ਇੱਕ ਕੁੰਡਾ ਇਸ ਤਰ੍ਹਾਂ ਉਤਾਰਦੇ ਜਾਣਾ। ਪੂਰੀ ਜਿਹੜੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਆ। ਪਹਿਲੀ ਸਿਲਾਈ ਇੱਕ ਕੁੰਡਾ ਉਤਾਰ ਲਿਆ, ਲਾਸਟ ਤੇ ਫਿਰ ਸਾਡੇ ਕੋਲ ਇੱਕ ਕੁੰਡੇ ਤੋਂ ਤਿੰਨ ਕੁੰਡੇ ਹੋ ਜਾਣੇ ਆ। ਡਿਜ਼ਾਈਨ ਬਹੁਤ ਸੌਖਾ ਹੈ ਪਰ ਬਹੁਤ ਹੀ ਪਿਆਰਾ ਲੱਗਦਾ ਹੈ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਿਆ। ਹੁਣ ਆ ਗਏ ਆ ਸੈਕਿੰਡ ਰੋ ਤੇ ਉਲਟੇ ਪਾਸੇ। ਪਹਿਲਾ ਕੁੰਡਾ ਇਸ ਤਰ੍ਹਾਂ ਸਲਿੱਪ ਕਰ ਲਿਆ, ਫਿਰ ਧਾਗਾ ਫਿਰ ਬੈਕ ਸਾਈਡ ਤੇ ਕਰ ਲਾਂਗੇ। ਇਹ ਜਿਹੜੇ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਕੀਤੇ ਸੀ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬੈਕ ਲੂਪ ਦੇ ਨਾਲ ਇਕੱਠਿਆਂ ਬੁਣ ਦੇਣਾ। ਤਿੰਨ ਤੋਂ ਫੇਰ ਇੱਕ ਕਰਤੇ। ਇਹ ਜਿਹੜਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਿਆ ਸੀ, ਇਹਨੂੰ ਫੇਰ ਬਿਨਾਂ ਬੁਣੇ ਉਤਾਰ ਲੈਣਾ। ਇਹੀ ਦੋ ਕੁੰਡੇ ਆਪਾਂ ਪੂਰੀ ਜਿਹੜੀ ਆਪਣੀ ਦੂਸਰੀ ਸਿਲਾਈ ਆ ਇਹਦੇ ਵਿੱਚ ਰਿਪੀਟ ਕਰਨੇ ਆ। ਆਹ ਕੁੰਡੇ ਨੂੰ ਬਿਨਾਂ ਬੁਣੇ ਉਤਾਰ ਲਿਆ ਤੇ ਇਹ ਤਿੰਨ ਕੁੰਡਿਆਂ ਨੂੰ ਆਪਾਂ ਇਕੱਠੇ ਬਣਾ ਕੇ ਇੱਕ ਕਰਤਾ, ਫਿਰ ਬਿਨਾਂ ਬੁਣੇ ਉਤਾਰ ਲਿਆ, ਤਿੰਨ ਕੁੰਡਿਆਂ ਨੂੰ ਆਪਾਂ ਇਕੱਠੇ ਬੁਣ ਲਿਆ, ਫਿਰ ਬਿਨਾਂ ਬੁਣੇ ਉਤਾਰ ਲਿਆ, ਤਿੰਨ ਕੁੰਡਿਆਂ ਨੂੰ ਆਪਾਂ ਫਿਰ ਇਕੱਠੇ ਬੁਣਤਾ। ਧਾਗਾ ਜਿਹੜਾ ਦੂਸਰੀ ਸਾਈਡ ਹੀ ਰਹਿਣਾ ਹੈ। ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਉਲਟਾ ਬਣਾਉਣਾ ਹੈ।
ਇਸ ਤਰ੍ਹਾਂ ਕਰਕੇ ਸਾਡੀ ਦੂਸਰੀ ਸਿਲਾਈ ਵੀ ਬਣ ਗਈ। ਬਲੈਕ ਤੇ ਬਹੁਤ ਘੱਟ ਨਜ਼ਰ ਆਉਂਦਾ ਹੈ, ਪਰ ਜਦੋਂ ਤੁਸੀਂ ਇਹ ਵਾਲਾ ਡਿਜ਼ਾਈਨ ਬਣਾਓਗੇ ਤੇ ਇਹ ਪ੍ਰੋਪਰ ਤੁਹਾਨੂੰ ਜਿਹੜਾ ਵਾ ਉੱਭਰਿਆ ਨਜ਼ਰ ਆਏਗਾ। ਹੁਣ ਅਸੀਂ ਆ ਗਏ ਹਾਂ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ। ਹੁਣ ਆਹ ਜਿਹੜੇ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਕੀਤੇ ਸੀ, ਇਹ ਸਾਡਾ ਇੱਥੇ ਇੱਕ ਗੰਢ ਜਿਹੀ ਨਜ਼ਰ ਆ ਰਹੀ ਹੈ, ਇਹਨੂੰ ਹੁਣ ਆਪਾਂ ਬਿਨਾਂ ਬੁਣੇ ਇਸ ਤਰ੍ਹਾਂ ਉਤਾਰ ਲੈਣਾ। ਫਿਰ ਧਾਗਾ ਆਪਣੀ ਵਾਲੀ ਸਾਈਡ ਤੇ, ਇਹ ਜਿਹੜਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰ ਰਹੇ ਸੀ, ਇਹਨੂੰ ਹੁਣ ਆਪਾਂ ਉਲਟਾ ਬਣਾ ਲੈਣਾ। ਫਿਰ ਧਾਗਾ ਪਿੱਛੇ, ਇਹ ਵਾਲੇ ਕੁੰਡੇ ਨੂੰ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਆ ਬਿਨਾਂ ਬੁਣੇ, ਫਿਰ ਧਾਗਾ ਪਿੱਛੇ ਇੱਕ ਸਲਿੱਪ ਕਰ ਲਿਆ, ਇੱਕ ਇਸ ਤਰ੍ਹਾਂ ਉਤਾਰ ਲਿਆ, ਉਲਟਾ ਬਣਾ ਲਿਆ, ਧਾਗਾ ਪਿੱਛੇ, ਇਹਨੂੰ ਬਿਨਾਂ ਬੁਣੇ ਉਤਾਰ ਲਿਆ। ਫਿਰ ਇਹ ਵਾਲੇ ਕੁੰਡੇ ਨੂੰ ਉਲਟਾ ਬਣਾ ਲਿਆ, ਧਾਗਾ ਪਿੱਛੇ, ਇਹਨੂੰ ਬਿਨਾਂ। ਜਿਹੜੇ ਕੁੰਡੇ ਤੇ ਆਪਾਂ ਡਿਜ਼ਾਈਨ ਬਣਾਇਆ ਉਹਨੂੰ ਨਹੀਂ ਬੁਣਨਾ ਤੇ ਜਿਹੜਾ ਕੁੰਡਾ ਆਪਾਂ ਪਹਿਲਾਂ ਸਲਿੱਪ ਕੀਤਾ ਸੀ ਉਹਨੂੰ ਉਲਟਾ ਬਣਾਉਣਾ, ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਿਆ। ਇਹ ਹੁਣ ਤੀਸਰੀ ਸਿਲਾਈ ਬਣ ਗਈ। ਚੌਥੀ ਸਿਲਾਈ ਵੇਖੋ ਕਿਵੇਂ ਬਣੇਗੀ। ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾਉਣੇ ਆ। ਦਸ ਸਿਲਾਈਆਂ ਦਾ ਟੋਟਲ ਡਿਜ਼ਾਈਨ ਆ। ਦਸ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਜਿਹੜਾ ਬਹੁਤ ਹੀ ਪਿਆਰਾ ਬਣੇਗਾ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ। ਹੁਣ ਵੇਖੋ ਤੁਸੀਂ ਡਿਜ਼ਾਈਨ ਆਪਾਂ ਕਿਸ ਤਰ੍ਹਾਂ ਬਣਾਉਣਾ। ਪਹਿਲਾ ਕੁੰਡਾ ਸਲਿੱਪ ਕਰ ਲੈਣਾ। ਹੁਣ ਆਹ ਵਾਲੇ ਕੁੰਡੇ ਤੇ ਆਪਾਂ ਡਿਜ਼ਾਈਨ ਬਣਾਇਆ ਸੀ ਪਹਿਲਾਂ, ਇਹ ਵਾਲੇ ਕੁੰਡੇ ਤੋਂ ਤਿੰਨ ਕੁੰਡੇ ਬਣਾਏ ਸੀ। ਹੁਣ ਇਸ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲੈਣਾ ਤੇ ਆਹ ਵਾਲਾ ਜਿਹੜਾ ਕੁੰਡਾ ਇਹਦੇ ਤੋਂ ਆਪਾਂ ਤਿੰਨ ਕੁੰਡੇ ਬਣਾਉਣੇ ਇਸ ਤਰ੍ਹਾਂ। ਫਿਰ ਇੱਕ, ਦੋ ਤੇ ਤਿੰਨ। ਫਿਰ ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲਿਆ, ਫਿਰ ਤਿੰਨ ਕੁੰਡੇ ਬਣਾ ਲਏ। ਜਿਸ ਤਰ੍ਹਾਂ ਆਪਾਂ ਫਸਟ ਰੋ ਦੇ ਵਿੱਚ ਬਣਾਇਆ ਸੀ ਉਸੇ ਤਰ੍ਹਾਂ ਪੰਜਵੀਂ ਸਿਲਾਈ ਦੇ ਵਿੱਚ ਬਣਾਉਣਾ, ਪਰ ਕੁੰਡਾ ਆਪਾਂ ਚੇਂਜ ਕਰ ਲੈਣਾ ਵਾ। ਜਿਹੜੇ ਕੁੰਡੇ ਤੇ ਪਹਿਲਾਂ ਤਿੰਨ ਕੁੰਡੇ ਬਣਾਏ ਸੀ ਉਹਦੇ ਤੇ ਆਪਾਂ ਹੁਣ ਨਹੀਂ ਬਣਾਉਣੇ। ਇਹ ਵਾਲੇ ਕੁੰਡੇ ਨੂੰ ਜਿਹਦੇ ਤੇ ਆਪਾਂ ਪਹਿਲਾਂ ਬਣਾਏ ਸੀ ਇਹਨੂੰ ਸਲਿੱਪ ਕਰਨਾ ਵਾ ਤੇ ਜਿਹੜਾ ਦੂਸਰਾ ਉਹਦੇ ਤੇ ਆਪਾਂ ਇਸ ਤਰ੍ਹਾਂ ਕਰਕੇ ਤਿੰਨ ਕੁੰਡੇ ਬਣਾ ਲੈਣੇ। ਫਿਰ ਇੱਕ ਕੁੰਡਾ ਸਲਿੱਪ ਤੇ ਲਾਸਟ ਵਾਲਾ ਕੁੰਡਾ ਸਿੱਧਾ ਬਣਾਉਣਾ ਹੈ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਛੇਵੀਂ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਹੁਣ ਧਾਗਾ ਬੈਕ ਸਾਈਡ ਤੇ ਕਰਾਂਗੇ। ਇਹ ਜਿਹੜਾ ਕੁੰਡਾ ਆਪਾਂ ਸਲਿੱਪ ਕੀਤਾ ਸੀ ਇਹਨੂੰ ਫਿਰ ਸਲਿੱਪ ਕਰ ਲੈਣਾ ਵਾ, ਇਸ ਤਰ੍ਹਾਂ ਉਤਾਰ ਲੈਣਾ ਤੇ ਜਿਹੜੇ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਕੀਤੇ ਸੀ ਇਹਨਾਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ। ਫਿਰ ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲਿਆ, ਤਿੰਨ ਕੁੰਡਿਆਂ ਨੂੰ ਫੇਰ ਆਪਾਂ ਬੈਕ ਲੂਪ ਦੇ ਨਾਲ ਇੱਕ ਕਰਤਾ। ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲਿਆ, ਤਿੰਨ ਕੁੰਡਿਆਂ ਨੂੰ ਆਪਾਂ ਬੈਕ ਲੂਪ ਦੇ ਨਾਲ ਇੱਕ ਕਰਤਾ।
ਇੱਕ ਕੁੰਡਾ ਆਪਾਂ ਬਿਨਾਂ ਬੁਣੇ ਉਤਾਰ ਲਿਆ, ਤਿੰਨ ਕੁੰਡਿਆਂ ਨੂੰ ਆਪਾਂ ਬੈਕ ਲੂਪ ਦੇ ਨਾਲ ਇੱਕ ਕਰਤਾ, ਫਿਰ ਇੱਕ ਕੁੰਡਾ ਬਿਨਾਂ ਬੁਣੇ, ਧਾਗਾ ਆਪਣੀ ਵਾਲੀ ਸਾਈਡ, ਆਹ ਵਾਲਾ ਕੁੰਡਾ ਉਲਟਾ। ਡਿਜ਼ਾਈਨ ਦੀ ਛੇਵੀਂ ਸਿਲਾਈ ਵੀ ਕੰਪਲੀਟ ਹੋ ਗਈ ਆ। ਹੁਣ ਆ ਗਏ ਆ ਸੱਤਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਇਹ ਵਾਲਾ ਕੁੰਡਾ ਜਿਹੜਾ ਆਪਾਂ ਸਲਿੱਪ ਕੀਤਾ ਸੀ, ਇਹਨੂੰ ਹੁਣ ਉਲਟਾ ਬਣਾ ਲੈਣਾ ਵਾ। ਫਿਰ ਧਾਗਾ ਬੈਕ ਸਾਈਡ ਤੇ ਕਰਕੇ ਇਹ ਜਿਹੜੇ ਕੁੰਡੇ ਤੇ ਡਿਜ਼ਾਈਨ ਬਣਾਇਆ, ਇਹਨੂੰ ਸਲਿੱਪ ਕਰਨਾ, ਫਿਰ ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇਹ ਵਾਲੇ ਕੁੰਡੇ ਨੂੰ ਬਿਨਾਂ ਬੁਣੇ ਉਤਾਰ ਲਿਆ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇਹ ਕੁੰਡੇ ਨੂੰ ਬਿਨਾਂ ਬੁਣੇ ਉਤਾਰ ਲਿਆ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇਹ ਕੁੰਡੇ ਨੂੰ ਬਿਨਾਂ ਬੁਣੇ ਉਤਾਰ ਲਿਆ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਤੇ ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲੈਣਾ। ਹੁਣ ਆ ਗਏ ਹਾਂ ਡਿਜ਼ਾਈਨ ਦੀ ਆਪਾਂ ਅੱਠਵੀਂ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ। ਬਹੁਤ ਹੀ ਸੌਖਾ ਤੇ ਪਿਆਰਾ ਜਿਹਾ ਡਿਜ਼ਾਈਨ ਬਣੇਗਾ। ਤੁਸੀਂ ਕਿਸੇ ਤਰ੍ਹਾਂ ਦੇ ਕੋਟੀ, ਸਵੈਟਰ, ਜੈਕਟ ਤੇ ਕਿਤੇ ਵੀ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਜੀ। ਇਹ ਹੁਣ ਅੱਠ ਸਿਲਾਈਆਂ ਬਣ ਗਈਆਂ। ਹੁਣ ਨੌਵੀਂ ਸਿਲਾਈ ਵੇਖੋ ਆਪਾਂ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਪੂਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਲੈਣੀ ਆ। ਨੌਵੀਂ ਸਿਲਾਈ ਆਪਾਂ ਪੂਰੀ ਸਿੱਧੀ ਸਿੱਧੀ ਬਣਾ ਲੈਣੀ ਆ ਤੇ ਦਸਵੀਂ ਸਿਲਾਈ ਉਲਟੇ ਪਾਸਿਓਂ ਆਪਾਂ ਪੂਰੀ ਸਿਲਾਈ ਉਲਟੀ ਉਲਟੀ ਬਣਾ ਲੈਣੀ ਆ। ਇਹ ਜਿਹੜੀ ਨੌਵੀਂ ਤੇ ਦਸਵੀਂ ਸਿਲਾਈ ਆ, ਇਹ ਆਪਾਂ ਬਣਾਈ ਆ ਵਿੱਚ ਗੈਪ ਦੇਣ ਵਾਸਤੇ। ਤੇ ਤੁਸੀਂ ਜੇਕਰ ਡਿਜ਼ਾਈਨ ਨੂੰ ਥੋੜਾ ਵਿਰਲਾ ਬਣਾਉਣਾ ਹੈ ਤੇ ਤੁਸੀਂ ਵੱਧ ਸਿਲਾਈਆਂ ਵੀ ਗੈਪ ਵਾਸਤੇ ਬਣਾ ਸਕਦੇ ਜੇ। ਮੈਂ ਸਿਰਫ ਦੋ ਸਿਲਾਈਆਂ ਬਣਾਈਆਂ ਨੇ ਤੇ ਤੁਸੀਂ ਜ਼ਿਆਦਾ ਸਿਲਾਈਆਂ ਵੀ ਬਣਾ ਸਕਦੇ। ਇਹ ਵੇਖੋ, ਇਸ ਤਰ੍ਹਾਂ ਡਿਜ਼ਾਈਨ ਲੱਗਦਾ। ਪਹਿਲਾਂ ਇੱਥੇ ਡਿਜ਼ਾਈਨ ਬਣ ਗਿਆ, ਬਲੈਕ ਤੇ ਨਹੀਂ ਨਜ਼ਰ ਆ ਰਿਹਾ, ਮੈਂ ਤੁਹਾਨੂੰ ਵਾਈਟ ਤੇ ਦਿਖਾਉਂਦੀ ਆ। ਇਹ ਵੇਖੋ, ਵਾਈਟ ਤੇ ਇਸ ਤਰੀਕੇ ਦੇ ਨਾਲ ਡਿਜ਼ਾਈਨ ਜਿਹੜਾ ਬਣ ਕੇ ਆਉਂਦਾ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ। ਪਹਿਲਾਂ ਇੱਥੇ ਆ ਚਾ ਅੱਠ ਸਿਲਾਈਆਂ ਦਾ ਡਿਜ਼ਾਈਨ ਬਣਾਇਆ, ਫਿਰ ਦੋ ਸਿਲਾਈਆਂ ਗੈਪ ਦੀਆਂ ਪਾਈਆਂ, ਫਿਰ ਅੱਠ ਸਿਲਾਈਆਂ ਦਾ ਡਿਜ਼ਾਈਨ, ਫਿਰ ਦੋ ਸਿਲਾਈਆਂ ਗੈਪ ਦੀਆਂ ਪਾਈਆਂ। ਤੇ ਜੇਕਰ ਤੁਸੀਂ ਗੈਪ ਵਾਲੀਆਂ ਸਿਲਾਈਆਂ ਵੱਧ ਪਾਉਣੀਆਂ ਹੈ ਤੇ ਤੁਸੀਂ ਵੱਧ ਵੀ ਪਾ ਸਕਦੇ ਜੀ, ਇਹ ਤੁਹਾਡੀ ਆਪਣੀ ਚੋਇਸ ਆ। ਤੇ ਜੇਕਰ ਤੁਸੀਂ ਇਸ ਤਰ੍ਹਾਂ ਥੋੜਾ ਸੰਘਣਾ ਡਿਜ਼ਾਈਨ ਪਾਉਣਾ ਹੈ ਤੇ ਸੰਘਣਾ ਵੀ ਪਾ ਸਕਦੇ। ਲੇਡੀਜ਼ ਦੀ ਕੋਟੀ ਤੇ ਵਾਲਾ ਡਿਜ਼ਾਈਨ ਬਣਿਆ ਬਹੁਤ ਹੀ ਪ੍ਰੀਟੀ ਲੱਗੇਗਾ। ਤੁਸੀਂ ਕਿਸੇ ਵੀ ਤਰ੍ਹਾਂ ਦੇ ਕਲਰ ਤੇ ਡਿਜ਼ਾਈਨ ਨੂੰ ਬਣਾ ਸਕਦੇ ਜੇ। ਤੇ ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।